ਸਾਲ ਭਰ ਅੱਜ ਪਹਿਲੀ ਬਰਸੀ ਮਨਾ ਰਹੇ ਆ। ਮੈਨੂੰ ਲੱਗਦਾ ਕੋਈ ਅਧਿਕਾਰੀ, ਕੋਈ ਐਮਪੀ ਇਸ ਪਰਿਵਾਰ ਨੂੰ ਨਹੀਂ ਮਿਲਿਆ ਹੋਣਾ। ਤੁਹਾਡੇ ਘਰ ਤਾਂ ਉਜਾੜਨ ਲੱਗੀ ਆ ਸਰਕਾਰ। ਜਿਹੜੇ ਘਰਾਂ ਨੂੰ ਜਾ ਰਹੇ ਹੋ ਨਾ, ਘਰ ਉਜਾੜ ਰਹੀ ਹੈ। ਜਿਹੜੇ ਖੇਤਾਂ ਦਾ ਸੰਸਾ ਕਰਦੇ ਹੋ, ਤੁਹਾਡੇ ਖੇਤ ਖੋਹ ਰਹੀ ਹੈ। ਕਿ ਕਰੋਨਾ ਦੇ ਸਮੇਂ ਦੇ ਵਿੱਚ ਸਾਰੀਆਂ ਫੈਕਟਰੀਆਂ ਨੂੰ ਜਿੰਦੇ ਲੱਗ ਗਏ ਸੀ, ਇੱਕ ਸੋਡੀ ਫੈਕਟਰੀ ਹੈ ਜਿਹੜੀ ਚੱਲਦੀ ਰਹੀ ਹੈ, ਤੁਸੀਂ ਲੰਗਰ ਲਾਉਂਦੇ ਰਹੇ ਹੋ। ਡੱਲੇਵਾਲ ਸਾਹਿਬ ਐਵੇਂ ਨਹੀਂ ਮਰਨ ਵਰਤ ਤੇ ਬੈਠੇ, ਬੜੀ ਖੋਜ ਕਰਕੇ ਦਿਮਾਗ ਦੇ ਵਿੱਚ ਤਸਵੀਰ ਹੈ ਕਿ ਆ ਸਾਡੇ ਕਿਸਾਨਾਂ ਕੋਲੇ ਆਉਣ ਵਾਲੇ ਸਮੇਂ 'ਚ ਜ਼ਮੀਨ ਨਹੀਂ ਰਹਿਣੀ। ਸਾਹਿਬ ਗੁਰੂ ਦੀ ਹਜ਼ੂਰੀ ਦੇ ਵਿੱਚ ਇਕੱਠੇ ਹੋਏ ਸਾਰੀ ਸਤਸੰਗਤ, ਸਭ ਤੋਂ ਪਹਿਲਾਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ੁਭਕਰਨ ਦੀ ਪਹਿਲੀ ਬਰਸੀ ਤੇ ਅਸੀਂ ਇਕੱਠੇ ਹੋਏ ਆ। ਯਾਦ ਹੈ ਜਦੋਂ ਤੋਂ ਆਪਾਂ ਖਨੌਰੀ ਮੋਰਚੇ ਤੋਂ ਰਜਿੰਦਰਾ ਹਸਪਤਾਲ ਦੇ ਵਿੱਚ ਸੀ, ਸਾਡੀ ਪੰਜਾਬ ਸਰਕਾਰ ਨੇ ਬੜੇ ਵਾਅਦੇ ਕੀਤੇ ਸਾਡੇ ਨਾਲ। ਉਹ ਚਲੋ ਪਰਿਵਾਰ ਇੱਧਰ ਪੰਜਾਬ ਨਾਲ ਸੰਬੰਧਿਤ ਸੀ ਮਸਲਾ, ਤੋਂ ਬੜੇ ਅਧਿਕਾਰੀ ਦਬਾਅ ਪਾ ਰਹੇ ਸੀ ਵੀ ਸੰਸਕਾਰ ਛੇਤੀ ਕੀਤਾ ਜਾਵੇ। ਮੈਂ ਜ਼ਿਆਦਾ ਟਾਈਮ ਨਹੀਂ ਲੈਣਾ। ਤੋਂ ਅਧਿਕਾਰੀ ਕਹਿ ਰਹੇ ਸੀ ਵੀ ਸਾਡੇ ਤਾਂ ਕਾਨੂੰਨ ਦੇ ਵਿੱਚ ਨਹੀਂ ਕੋਈ ਕਿਸਾਨ ਅੰਦੋਲਨ ਦੇ ਸ਼ਹੀਦ ਨੂੰ ਅਸੀਂ ਕੋਈ ਰਾਸ਼ੀ ਦਿੰਦੇ ਹੋਈਏ। ਇਹ ਪੰਜਾਬ ਸਰਕਾਰ ਦੇ ਡੀਸੀ ਲੈਵਲ ਦੇ ਅਧਿਕਾਰੀ ਬਈ ਮੋਰਚੇ ਤਾਂ ਲੱਗਦੇ ਰਹਿਣਗੇ, ਮੋਰਚਿਆਂ 'ਚ ਕਿਸਾਨ ਸ਼ਹੀਦ ਹੁੰਦੇ ਰਹਿਣਗੇ, ਤਾਂ ਅਸੀਂ ਰਾਸ਼ੀ ਨਹੀਂ ਦੇ ਸਕਦੇ। ਤਾਂ ਜਦੋਂ ਜਵਾਬ ਪੁੱਛਿਆ ਇਹਨਾਂ ਤੋਂ ਕਿ ਜਿਹੜੇ ਬੱਚੇ ਸਾਡੇ ਪੁਲਿਸ 'ਚ ਨੇ, ਜਿਹੜੇ ਸਾਡੇ ਬੱਚੇ ਫੌਜ 'ਚ ਨੇ, ਤੇ ਉਹਨਾਂ ਨੂੰ ਜਦੋਂ ਸ਼ਹੀਦ ਹੋ ਜਾਂਦੇ, ਉਹਨਾਂ ਨੂੰ ਕੀ ਕਹਿੰਦੇ ਹੋ? ਕਹਿੰਦੇ ਜੀ ਉਹਨਾਂ ਵਾਸਤੇ ਤਾਂ ਹੈ, ਪਰ ਅਸੀਂ ਆਖਿਆ ਸਾਡੇ ਵੀ ਕਿਸਾਨਾਂ ਮਜ਼ਦੂਰਾਂ ਦਾ ਸ਼ਹੀਦ ਹੈ। ਇਸ ਬਾਰੇ ਫੈਸਲਾ ਕਰਕੇ ਆਓ ਕਿ ਪੰਜਾਬ ਸਰਕਾਰ ਇਸ ਨੂੰ ਸ਼ਹੀਦ ਮੰਨਦੀ ਹੈ ਕਿ ਨਹੀਂ ਮੰਨਦੇ। ਤੋਂ ਬੜਾ ਪਰਿਵਾਰ ਤੇ ਪ੍ਰੈਸ਼ਰ ਪਾਇਆ, ਰਿਸ਼ਤੇਦਾਰਾਂ ਕੋਲੇ ਗਏ, 3 ਦਿਨ ਉਹ ਸਾਡੇ ਨੌਜਵਾਨ ਦੀ ਡੈੱਡ ਬਾਡੀ ਰਜਿੰਦਰਾ ਹਸਪਤਾਲ 'ਚ ਪਈ ਰਹੀ। ਪੂਰਾ ਜ਼ੋਰ ਲਾ ਕੇ ਕਹਿੰਦੇ ਜੀ ਸਾਡੇ ਕਾਨੂੰਨ 'ਚ ਤਾਂ ਨਹੀਂ, 50,000, 50 ਲੱਖ ਰੁਪਇਆ ਦੇ ਦਿੰਨੇ ਆ।
ਅਸੀਂ ਆਖਿਆ ਵੀ ਪੀਸੀ ਕਰ ਲੈਨੇ ਆ, ਇਹ ਕਹਿ ਦਿੰਦੇ ਆ ਪੰਜਾਬ ਸਰਕਾਰ ਮੁੱਕਰ ਗਈ ਕਿ ਜਿਹੜੀ ਸ਼ਹੀਦਾਂ ਨੂੰ ਦਰਜਾ ਦੇਣ ਦੀ ਗੱਲ ਸੀ, ਕਰੋੜ ਰੁਪਈਆ ਰਾਸ਼ੀ ਦੇਣ ਦੀ ਗੱਲ ਸੀ, ਚਲੋ ਕੱਲ ਨੂੰ ਮਿਲਦੇ ਆ ਰਾਮਪੁਰੇ ਚੌਂਕ 'ਚ ਬੈਠਾਂਗੇ, ਜਦੋਂ ਤੁਹਾਡਾ ਫੈਸਲਾ ਹੋ ਗਿਆ, ਜਦੋਂ ਤੁਹਾਡੇ ਕਾਨੂੰਨ ਨੇ ਕਹਿਤਾ ਉਹਦੇ ਸੰਸਕਾਰ ਕਰਾਂਗੇ। ਤਾਂ ਭਰਾਵੋ, ਮੁੜ ਸਰਕਾਰ ਨੂੰ ਕਹਿਣਾ ਪਿਆ ਕਿ ਸਾਡਾ ਸ਼ਹੀਦ ਹੈ, ਪੂਰੇ ਦੇਸ਼ ਦਾ ਸ਼ਹੀਦ ਹੈ, ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਸੈਸ਼ਨ ਸੱਦ ਕੇ ਅੱਜ ਤੋਂ ਸੰਸਕਾਰ ਕਰਨ ਤੋਂ ਲੈ ਕੇ ਇਹਦੀ ਹਰੇਕ ਬਰਸੀ ਅਸੀਂ ਮਨਾਇਆ ਕਰਾਂਗੇ। ਜਿੰਨੇ ਵੀ ਪਰਿਵਾਰ ਦੇ ਦੁੱਖ ਸੁੱਖ ਦੇ ਵਿੱਚ ਉਹ ਸਾਰੇ ਖਰਚੇ ਅਸੀਂ ਚੱਕਾਂਗੇ। ਤੇ ਨਾਲ ਸਾਡੀ ਪੰਚਾਇਤ ਦਾ ਪਿੰਡ ਵੱਲੋਂ ਮਤਾ ਗਿਆ ਹੋਇਆ ਸੀ। ਤੇ ਜਦੋਂ ਮੁੱਖ ਮੰਤਰੀ ਕੋਲੇ ਬੈਠਾ ਸੀ ਕਿ ਅਸੀਂ ਸਟੇਡੀਅਮ ਸ਼ੁਭਕਰਨ ਦੇ ਨਾਂ ਤੇ ਉਸਾਰਾਂਗੇ, ਸਕੂਲ ਵੱਡਾ ਕਰਾਂਗੇ, ਪਾਣੀ ਦਾ ਨਿਕਾਸ ਕਰਾਂਗੇ, ਤੇ ਇਸ ਪਰਿਵਾਰ ਨੂੰ ਪੁੱਛਿਆ ਗਿਆ ਮੁੱਖ ਮੰਤਰੀ ਤੋਂ ਕਿ ਤੁਹਾਡਾ ਘਰ ਕਿੱਡੀ ਦੂਰ ਆ ਸੜਕ ਤੋਂ? ਤਾਂ ਪਰਿਵਾਰ ਨੇ ਕਿਹਾ, ਸਾਡਾ ਪਹਿਲੀ ਗੱਲ ਤਾਂ ਘਰ ਹੀ ਨਹੀਂ ਰਿਹਾ, ਸਾਡਾ ਨੌਜਵਾਨ ਚਲਿਆ ਗਿਆ। ਤਾਂ ਸਾਡੀ ਪੰਚਾਇਤ ਬੈਠੀ ਹੈ, ਅਧਿਕਾਰੀ ਬੈਠੇ ਆ, ਪੁੱਛ ਲਓ ਸਾਡੇ ਘਰ ਨੂੰ ਕਿੰਨੀ ਕੁ ਸੜਕ ਜਾਂਦੀ ਹੈ। ਤਾਂ ਮੁੱਖ ਮੰਤਰੀ ਨੇ ਕਿਹਾ, ਸਭ ਤੋਂ ਪਹਿਲਾਂ ਮੈਂ ਸੜਕ ਬਣਾਉਂਗਾ। ਤੇ ਭਰਾਵੋ, ਸਾਲ ਭਰ ਅੱਜ ਪਹਿਲੀ ਬਰਸੀ ਮਨਾ ਰਹੇ ਆ, ਮੈਨੂੰ ਲੱਗਦਾ ਕੋਈ ਅਧਿਕਾਰੀ, ਕੋਈ ਐਮਪੀ ਇਸ ਪਰਿਵਾਰ ਨੂੰ ਨਹੀਂ ਮਿਲਿਆ ਹੋਣਾ। ਇਹ ਬਾਂਹ ਤੁਸੀਂ ਫੜਨੀ ਹੈ, ਕਿਉਂਕਿ ਸਾਡੇ ਕੌਮ ਦਾ, ਸਾਡੇ ਮਜ਼ਦੂਰਾਂ ਦਾ, ਸਾਡੀਆਂ ਉਹ ਮੰਗਾਂ ਦਾ ਸ਼ਹੀਦ ਹੈ। ਤੇ ਜਿਹੜੇ ਮੋਰਚੇ ਤੇ ਹਮਲੇ ਹੋ ਰਹੇ ਸੀ ਕਿ ਮੋਰਚਾ ਹੁਣ ਉਠਾ ਦਿਆਂਗੇ, ਸਰਕਾਰਾਂ ਦੀ ਪੂਰੀ ਵਿਉਂਤਬੰਦੀ ਸੀ ਕਿ ਇਹਨਾਂ ਦੇ ਜਿੰਨੇ ਵੀ ਵਹੀਕਲ ਹੈ ਕਬਜ਼ੇ 'ਚ ਲੈ ਲਾਂਗੇ। ਆਪਣੇ ਖਿਲਾਫ ਹਾਈ ਕੋਰਟ 'ਚ ਫੈਸਲੇ ਹੋਏ, ਸੁਪਰੀਮ ਕੋਰਟ 'ਚ ਫੈਸਲੇ ਹੋਏ ਕਿ ਰੋਡ ਖਾਲੀ ਕਰਵਾ ਦਿਆਂਗੇ। ਪਰ ਜਦੋਂ ਸ਼ੁਭਕਰਨ ਯਾਦ ਆਉਂਦਾ ਸੀ, ਸਰਕਾਰ ਦੀ ਹਿੰਮਤ ਨਹੀਂ ਪਈ ਮੋਰਚੇ ਕੰਨੀ ਹਿੱਲਣ ਦੀ। ਤਾਂ ਸਾਡੇ ਮੋਰਚੇ ਨੂੰ ਜਮਾਉਣ ਵਾਲਾ ਸਾਡਾ ਇਹ ਨੌਜਵਾਨ ਸ਼ੁਭਕਰਨ ਭਰਾਵੋ ਉਸ ਮੋਰਚੇ ਦੇ ਵਿੱਚ ਸ਼ਹੀਦ ਹੋਇਆ ਜਿੱਥੇ ਸਾਡੇ 435 ਇਹਦੇ ਨਾਲ ਨੌਜਵਾਨ ਜ਼ਖਮੀ ਹੋਏ ਨੇ। ਤੋਂ ਮੰਗ ਤਾਂ ਉਹੀ ਸੀ ਜਿਹੜੀ ਸਾਡੇ ਨਾਲ ਸਰਕਾਰ ਨੇ ਵਾਅਦਾ ਕੀਤਾ, ਉਹੀ ਮਨਾਉਣ ਚੱਲੇ ਸੀ। ਉਹ ਮੰਗਾਂ ਜਿਉਂ ਦੀਆਂ ਤਿਉਂ ਖੜੀਆਂ। ਭਰਾਵੋ, ਜਿਹੜੀ ਕਾਹਲੀ ਕਰ ਰਹੇ ਹੋ, ਬਈ ਘਰ ਬਿਨਾ ਸਰਨਾ ਨਹੀਂ, ਸੋਡੇ ਘਰ ਤਾਂ ਉਜਾੜਨ ਲੱਗੀ ਆ ਸਰਕਾਰ। ਜਿਹੜੇ ਘਰਾਂ ਨੂੰ ਜਾ ਰਹੇ ਹੋ ਨਾ, ਘਰ ਉਜਾੜ ਰਹੀ ਹੈ। ਜਿਹੜੇ ਖੇਤਾਂ ਦਾ ਸੰਸਾ ਕਰਦੇ ਹੋ, ਸੋਡੇ ਖੇਤ ਖੋਹ ਰਹੀ ਹੈ। ਜਿਹੜੇ ਰਹਿਣ ਬਹਿਣ ਦੀਆਂ ਗੱਲਾਂ ਕਰਦੇ ਹੋ, ਸੋਡੇ ਵਾਸਤੇ ਸਹੂਲਤਾਂ ਨਹੀਂ ਰਹਿਣੀਆਂ। ਨਿਗਾਹ ਮਾਰਿਓ ਥੋੜ੍ਹੀ ਜਿਹੀ ਮਜ਼ਦੂਰਾਂ ਕੰਨੀ। ਜਦੋਂ ਤੁਸੀਂ ਧਰਨਿਆਂ ਤੇ ਬੈਠਦੇ ਹੋ, ਰੋਡਾਂ ਤੇ ਬੈਠਦੇ ਹੋ, ਮਜ਼ਦੂਰਾਂ ਕੰਨੀ ਨਿਗਾਹ ਮਾਰ ਲਿਓ ਕਿ ਜੀ ਮਜ਼ਦੂਰ ਦਾ ਵੀ ਕਰਦਾ ਹੈ ਕਿ ਮੈਂ ਵੀ ਰੋਡ ਜਾਮ ਕਰਾਂ, ਮੈਂ ਵੀ ਘਿਰਾਓ ਕਿਸੇ ਅਧਿਕਾਰੀ ਦਾ ਕਰਾਂ, ਪਰ ਉਹਦੀ ਮਜਬੂਰੀ, ਉਹਦਾ ਆਥਣੇ ਚੁੱਲ੍ਹਾ ਦਿਸਣ ਲੱਗ ਜਾਂਦਾ ਹੈ। ਜੇ 2 ਦਿਨ ਮੈਂ ਮੋਰਚੇ 'ਚ ਚਲਿਆ ਗਿਆ, ਮੇਰਾ ਚੁੱਲ੍ਹਾ ਨਹੀਂ ਚੱਲਣਾ। ਉਹਨੂੰ ਪਤਾ ਹੈ ਕਿ ਮੈਂ ਆਟਾ ਲੈ ਕੇ ਰੋਟੀ ਪਕਾਉਣੀ ਹੈ, ਉਹਨੂੰ ਪਤਾ ਮੈਂ ਦੁੱਧ ਲੈਣਾ ਹੈ, ਉਹਨੂੰ ਪਤਾ ਗੈਸ ਭਰਾਉਣਾ ਹੈ, ਉਹਨੂੰ ਪਤਾ ਬੱਚੇ ਤੋਰਨੇ ਹੈ। ਐਸ ਗੱਲਾਂ ਤੋਂ ਤੁਸੀਂ ਸੌਖੇ ਹੋ ਹਜੇ ਥੋੜ੍ਹੇ ਜਿਹੇ। ਸੋਨੂੰ ਪਤਾ ਕਿ ਸਾਡੇ 6 ਮਹੀਨਿਆਂ ਦੀ ਢੋਲੇ 'ਚ ਕਣਕ ਪਈ ਆ ਢੋਲ 'ਚ, ਇਸੇ ਕਰਕੇ ਭੱਜ ਰਹੇ ਹੋ ਕਿ ਢੋਲ 'ਚ ਕਣਕ ਪਈ ਹੈ, ਕੋਈ ਲੋੜ ਨਹੀਂ, ਮੈਨੂੰ ਨਹੀਂ ਲੋੜ ਕਿਸੇ ਦੀ। ਬਿਉਂਤ ਬਣ ਰਹੀ ਹੈ ਸਰਕਾਰਾਂ ਦੀ। ਭਾਰਤਮਾਲਾ ਕਿਹਨੇ ਮੰਗੀ ਹੈ? ਕਿਸੇ ਵੀ ਪੰਚਾਇਤ ਨੇ, ਕਿਸੇ ਸਰਕਾਰ ਨੇ ਨਹੀਂ ਮੰਗੀ, ਸੋਡੇ ਤੇ ਥੋਪੀ ਜਾ ਰਹੀ ਹੈ। ਲੋੜ ਹੈ ਉਹਨਾਂ ਨੂੰ ਕਿ ਸੋਡੀਆਂ ਜ਼ਮੀਨਾਂ ਤੇ ਫਾਰਮ ਬਣਾਇਆ ਜਾਵੇ। ਤੁਸੀਂ ਬੈਠੇ ਹੋ ਵੀ ਕੋਈ ਗੱਲ ਨਹੀਂ, ਮੇਰਾ ਤਾਂ ਸਰ ਜੂਗਾ ਹਜੇ। ਤਾਂ ਸੋਨੂੰ ਬੜੇ ਢੰਗ ਤਰੀਕੇ ਦੇ ਨਾਲ ਫਲੈਟਾਂ 'ਚ ਲੈ ਕੇ ਜਾਣਾ, ਮਜ਼ਦੂਰ ਬਣਾਉਣਾ, ਸੋਥੋਂ ਕੰਮ ਕਰਾਉਣਾ ਸਸਤੀ ਲੇਬਰ ਦੇ ਲਈ। ਤੇ ਸਾਡੀ ਕਿਸਾਨੀ ਦੇ ਉਹ ਮੰਡੀ ਜਿੱਦੇ ਰਿਫਾਈਨਰੀ ਲੱਗ ਰਹੀ ਸੀ ਰਾਮੇ ਮੰਡੀ ਦੇ ਵਿੱਚ, 27 ਪਿੰਡਾਂ ਦੀ ਜ਼ਮੀਨ ਕਵਰ ਕਰਨੀ ਸੀ। ਮੇਰੇ ਉਹ ਬਜ਼ੁਰਗ ਯਾਦ ਰਹਿੰਦਾ ਹੈ। ਤੇ ਜਦੋਂ ਗਹਿਰੀ ਭਾਗੀ ਦੇ ਵਿੱਚ ਮੈਂ ਬੋਲ ਰਿਹਾ, ਕਹਿੰਦਾ ਗੱਪ ਮਾਰ ਰਹੇ ਹੋ, 27 ਪਿੰਡਾਂ ਦੀ ਕੋਈ ਜ਼ਮੀਨ ਲੈ ਲੂ, ਕਿਹਦੇ ਕੋਲੇ ਇੰਨਾ ਪੈਸਾ ਹੈ? ਤਾਂ ਮਾਰਿਓ ਨਿਗਾਹ ਅੱਜ ਕਿਹੜੀ ਸਰਕਾਰ ਦਾ ਰੋਡ ਹੈ? ਸਾਰੇ ਪ੍ਰਾਈਵੇਟਾਂ ਦੇ ਰੋਡ ਹੈ। ਕਿੱਧਰ ਗਈ ਸਰਕਾਰਾਂ ਦੀ ਪ੍ਰਾਪਰਟੀ? ਅੱਜ ਸਾਰੇ ਪੰਜਾਬ ਨਹੀਂ, ਪੂਰੇ ਦੇਸ਼ ਨੂੰ ਲੈ ਰਹੇ ਨੇ। ਏਅਰਪੋਰਟਾਂ ਵਿਕੀਆਂ, ਰੇਲਵੇ ਵਿਕੀ, ਬਿਜਲੀ ਘਰ ਵਿਕਿਆ, ਕੋਈ ਅਦਾਰਾ ਹੈ? ਅੱਜ ਪੈਸਾ ਕਿਹਦੇ ਕੋਲੇ ਹੈ? ਸਿਰਫ ਕੱਲੇ ਅਡਾਨੀ ਅੰਬਾਨੀ ਕਹਿੰਦੇ ਆ, ਉਦੋਂ ਟਾਟਾ ਬਿਰਲੇ ਵਰਗੇ ਬਹੁਤ ਬੈਠੇ ਨੇ। ਭਰਾਵੋ, ਐਵੇਂ ਨਾ ਸਮਝੋ ਤੁਹਾਡੀ ਜ਼ਮੀਨ ਦੀ ਕਦਰ ਉਹਨਾਂ ਨੂੰ ਪਤਾ ਕਿ ਕਰੋਨਾ ਦੇ ਸਮੇਂ ਦੇ ਵਿੱਚ ਸਾਰੀਆਂ ਫੈਕਟਰੀਆਂ ਨੂੰ ਜਿੰਦੇ ਲੱਗ ਗਏ ਸੀ। ਇੱਕ ਸੋਡੀ ਫੈਕਟਰੀ ਹੈ ਜਿਹੜੀ ਚੱਲਦੀ ਰਹੀ ਹੈ, ਤੁਸੀਂ ਲੰਗਰ ਲਾਉਂਦੇ ਰਹੇ ਹੋ। ਤਾਂ ਐਡਾ ਕਮਲਾ ਮੂਰਖ ਨਹੀਂ ਵਪਾਰੀ ਕਿ ਸੋਨੂੰ ਲੇਬਰ ਦੇ ਕੰਮ ਕਰਾਉਣ ਲਈ ਪਹਿਲਾਂ ਜ਼ਮੀਨ ਲਿੱਤੀ ਜਾਵੇ, ਤਾਂ ਭਰਾਵੋ ਰਸਤਾ ਸਾਫ਼ ਹੁੰਦਾ ਜਾ ਰਿਹਾ ਹੈ। ਕੋਈ ਗੱਲ ਨਹੀਂ, ਸਾਲ, 2 ਸਾਲ, 4 ਸਾਲ ਆਰਾਮ ਕਰੋ। ਬਹੁਤੇ ਜਦੋਂ ਸਾਡੇ ਪਿੰਡ ਕਮੇਟੀਆਂ ਜਾਂਦੀਆਂ, ਕੋਈ ਕਹਿੰਦਾ ਬੈਠਾ ਨਹੀਂ ਜਾਂਦਾ ਮੈਥੋਂ, ਕੋਈ ਕਹਿੰਦਾ ਤੁਰਿਆ ਨਹੀਂ ਜਾਂਦਾ। ਮਾਰਿਓ ਪਰਿਵਾਰਾਂ ਕੰਨੀ ਨਿਗਾਹ, ਇੱਕ ਕਿੱਲੇ ਵਾਲਾ ਵੀ ਕਿਸਾਨ ਪਿੰਡ ਦੇ ਵਿੱਚ ਝੋਨਾ ਨਹੀਂ ਲਾਉਂਦਾ, ਇੱਕ ਕਿੱਲੇ ਵਾਲਾ ਵੀ। ਪੰਜ ਜੀਆਂ ਦਾ ਪਰਿਵਾਰ ਹੁੰਦਾ ਹੈ ਤੇ ਪੰਜ ਜੀਆਂ ਦਾ ਪਰਿਵਾਰ ਮਜ਼ਦੂਰ ਦਾ ਵੀ ਹੁੰਦਾ ਹੈ, ਤੇ ਮਜ਼ਦੂਰ ਜਾਂਦਾ ਤੁਹਾਡੇ ਖੇਤ 'ਚ ਝੋਨਾ ਲਾਉਣ ਵਾਸਤੇ, ਤਾਂ ਉਹਨੂੰ ਜੇ ਪੁੱਛਿਆ ਜਾਵੇ ਬਈ ਤੇਰੇ ਪਰਿਵਾਰ ਜਿੱਡਾ ਕਿਸਾਨ ਦਾ ਪਰਿਵਾਰ ਹੈ, ਇਹ ਕਿਉਂ ਨਹੀਂ ਲਾਉਂਦਾ? ਕਿਸਾਨ ਕਹਿੰਦਾ ਮੈਂ ਤਾਂ ਕਿਸਾਨ ਹਾਂ, ਮੇਰਾ ਤਾਂ ਸਰਦਾ ਹੈ ਹਜੇ। ਪਰ ਜੇ ਮਜ਼ਦੂਰ ਨੂੰ ਪੁੱਛਿਆ ਜਾਵੇ, ਕਹਿੰਦਾ ਸਰਦਾ ਨਹੀਂ, ਮੈਨੂੰ ਲਾਉਣਾ ਪੈਂਦਾ। ਭਰਾਵੋ, ਉਹਦੀ ਬੱਚੀ ਵੀ ਲਾਉਂਦੀ ਆ, ਉਹਦੀ ਧੀ ਵੀ ਲਾਉਂਦੀ ਆ, ਉਹਦੀ ਬੇਟਾ ਵੀ ਲਾਉਂਦਾ। ਧਿਆਨ ਮਾਰ ਲਿਓ, ਕੱਲੀ ਲੜਾਈ ਕਿਸੇ ਦੀ ਨਹੀਂ, ਲੜਾਈ ਆਪਣੀ ਹੈ। ਡੱਲੇਵਾਲ ਸਾਹਿਬ ਐਵੇਂ ਨਹੀਂ ਮਰਨ ਵਰਤ ਤੇ ਬੈਠੇ, ਬੜੀ ਖੋਜ ਕਰਕੇ ਦਿਮਾਗ ਦੇ ਵਿੱਚ ਤਸਵੀਰ ਹੈ ਕਿ ਆ ਸਾਡੇ ਕਿਸਾਨਾਂ ਕੋਲੇ ਆਉਣ ਵਾਲੇ ਸਮੇਂ 'ਚ ਜ਼ਮੀਨ ਨਹੀਂ ਰਹਿਣੀ, ਜਾ ਰਹੀ ਹੈ। ਤਾਂ ਅਸੀਂ ਐਵੇਂ ਉਹ ਸਾਰੀਆਂ ਐਮਐਸਪੀ ਗਰੰਟੀ ਕਾਨੂੰਨ ਤੇ ਕੀ ਮੰਗਦੇ ਹਾਂ ਅਸੀਂ? ਬਹੁਤ ਭੁਲੇਖਾ ਹੈ ਬਈ ਇੰਨਾ ਬਜਟ ਚਾਹੀਦਾ, ਇੰਨਾ ਪੈਸਾ ਚਾਹੀਦਾ। ਪਹਿਲੀ ਗੱਲ ਤਾਂ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਸਾਡੇ ਆਗੂ ਬੈਠੇ ਆ, ਅਸੀਂ ਸਹਿਮਤ ਹੀ ਨਹੀਂ ਉਸ ਨਾਲ ਕਿ ਘੱਟੋ ਘੱਟ ਸਮਰਥਨ ਮੁੱਲ ਤੇ ਜਿਹੜੀ ਸਰਕਾਰ ਵਾਧਾ ਕਰਦੀ ਹੈ, ਅਸੀਂ ਤਾਂ ਰੱਦ ਕਰਦੇ ਹਾਂ। ਅਸੀਂ ਉਹ ਭਾਵਾਂ ਨੂੰ ਰੱਦ ਕਰਦੇ ਹਾਂ। ਸਾਡੀ ਮੰਗ ਸੀ ਕੀਮਤ ਸੂਚਾਂਕ ਮੁਤਾਬਕ ਉਹਨਾਂ ਦੀ ਬਣਾਈ ਸਵਾਮੀਨਾਥਨ ਦੀ ਰਿਪੋਰਟ। ਅਸੀਂ ਤਾਂ ਕਹਿੰਦੇ ਜੇ ਭਾਅ ਦੇਣਾ ਉਹਨਾਂ ਮੁਤਾਬਕ ਦਿਓ। ਭਰਾਵੋ, ਉਹਨਾਂ ਮੁਤਾਬਕ ਵੀ ਘੱਟੋ ਘੱਟ ਸਮਰਥਨ ਮੁੱਲ 'ਚ ਕੀਤਾ ਵਾਧਾ। ਅਸੀਂ ਕਹਿੰਦੇ ਇੰਨੇ ਤੇ ਤਾਂ ਫਸਲ ਚੱਕ ਲਓ ਸਾਡੀ। ਅਸੀਂ ਮੰਗਦੇ ਕੀ ਆ? ਉਹਨਾਂ ਦਾ ਐਲਾਨਿਆ ਹੋਇਆ ਭਾਅ ਆ। ਤੁਸੀਂ 5 ਕਿਲੋ, 10 ਕਿਲੋ ਝੋਨੇ ਦੀ ਕਾਟ ਕਟਾ ਕੇ ਆਏ ਹੋ। ਜੇ ਐਮਐਸਪੀ ਗਰੰਟੀ ਕਾਨੂੰਨ ਬਣਿਆ ਹੁੰਦਾ, ਅੱਜ ਰਾਜ ਸੈਲਰ ਵਾਲਿਆਂ ਦਾ ਚੱਲਿਆ, ਨਾ ਆਮ ਆਦਮੀ ਪਾਰਟੀ ਸਰਕਾਰ ਚੱਲੀ ਹੈ, ਨਾ ਕਾਂਗਰਸ ਦੀ ਚੱਲੀ ਹੈ, ਨਾ ਬੀਜੇਪੀ ਦੀ ਚੱਲੀ ਹੈ, ਉਹਨਾਂ ਸੈਲਰ ਮਾਲਕਾਂ ਦੇ ਰਾਜ ਚੱਲੇ ਨੇ। ਜੇ ਕਾਨੂੰਨ ਬਣਿਆ ਹੁੰਦਾ, ਉਹਨੂੰ ਨੱਥ ਪਾਈ ਹੁੰਦੀ, ਅਸੀਂ ਉਹਨਾਂ ਨੂੰ ਕਟਹਿਰੇ 'ਚ ਖੜਾਉਂਦੇ। ਤਾਂ ਭਰਾਵੋ, ਉਹਨਾਂ ਦੀ ਦਿੱਤੀ ਹੋਈ ਗੱਲ ਤੇ ਵੀ ਪੂਰਾ ਨਹੀਂ ਉਤਰਦੇ, ਇਹ ਮੰਗ ਰਹੇ ਹਾਂ। ਤਾਂ ਇਸ ਲਈ ਬੇਨਤੀ ਹੈ, ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਕਿ ਭਰਾਵੋ ਜਿਹੜੇ ਮੋਰਚੇ ਚੱਲ ਰਹੇ ਆ, ਮੋਰਚੇ ਜਿੱਤਣ ਲਈ ਬਹੁਤ ਕੁਝ ਕਰਨਾ ਪੈਣਾ ਹੈ। ਮੀਟਿੰਗਾਂ ਦੇ ਸਹਾਰੇ, ਮੀਟਿੰਗਾਂ ਚੋਂ ਛੇਤੀ ਨਿਕਲਣ ਵਾਲਾ ਕੁਛ ਨਹੀਂ। ਤੁਸੀਂ ਧਿਆਨ ਮਾਰਨਾ ਪੈਣਾ ਸ਼ੰਭੂ, ਖਨੌਰੀ, ਰਤਨਪੁਰੇ ਕੰਨੀ ਨੂੰ ਕਿ ਜਿਹੜੀਆਂ ਸਾਡੀਆਂ ਟਰਾਲੀਆਂ ਘਰ ਬਣਾਏ ਨੇ, ਆਹ ਤੁਹਾਡੇ ਕੋਲੇ ਸਮਾਂ 2 ਮਹੀਨੇ, ਟਾਈਮ ਕੱਢ ਕੇ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ, ਖਨੌਰੀ ਮੋਰਚਿਆਂ ਚ ਆ ਜਾਓ, ਸ਼ੰਭੂ ਆ ਜਾਓ, ਰਤਨਪੁਰੇ ਆ ਜਾਓ। ਜੇ ਮੋਰਚਾ ਜਿੱਤਣਾ, ਕਿਸੇ ਆਗੂ ਕੋਲੇ ਐਡੀ ਵੱਡੀ ਤਾਕਤ ਹੁੰਦੀ ਤਾਂ ਤੁਹਾਨੂੰ ਤਕਲੀਫ ਨਹੀਂ ਦਿੰਦੇ ਸੀ। ਸਾਰੀ ਤਾਕਤ ਆਪਣੇ ਲੋਕਾਂ 'ਚ ਹੈ, ਲੋਕਾਂ ਕੋਲੇ ਹੈ ਤੇ ਸਰਕਾਰ ਦੀਆਂ ਮਜਬੂਰੀਆਂ ਨੇ, ਉਹਨਾਂ ਮਜਬੂਰੀਆਂ ਨੂੰ ਭਾਫਦੇ ਹੋਏ ਘਰਾਂ 'ਚੋਂ ਸੜਕਾਂ ਤੇ ਤੁਰ ਪਈਏ ਤਾਂ ਉਹ ਦਿਨ ਦੂਰ ਨਹੀਂ, ਮੀਟਿੰਗਾਂ ਚੱਲਦੀਆਂ ਰਹਿਣਗੀਆਂ। ਤਾਂ ਵਾਕਿਆ ਜਿਵੇਂ ਸਰਜੀਤ ਫੂਲ ਨੇ ਕਿਹਾ ਗੱਲ, ਕੱਲ ਵੀ ਜਦੋਂ ਸਾਨੂੰ ਲੈਟਰ ਮਿਲਿਆ, ਉਹ ਅਧਿਕਾਰੀ ਨੇ ਫੋਨ ਕੀਤਾ ਸਾਨੂੰ ਵੀ ਤੁਹਾਨੂੰ ਲੈਟਰ ਮਿਲ ਗਿਆ। ਅਸੀਂ ਆਖਿਆ ਸੀ ਤਾਂ ਤਿੰਨ ਮੰਗ ਕੀਤੀ ਸੀ, ਸੋ ਤੋਂ ਅਪੀਲ ਕੀਤੀ ਸੀ ਕਿ ਦਿੱਲੀ ਤੋਂ ਡਰ ਲੱਗਦਾ। ਹੱਸੇ, ਕਹਿੰਦੇ ਵੀ ਅਸੀਂ ਕੀ ਕਹੀਏ, ਸਰਕਾਰ ਦੀ ਨਿਗਾਹ ਕਿ ਇਹਨਾਂ ਨੂੰ ਇੱਥੋਂ ਤੱਕ ਹੀ ਰੱਖਿਆ ਜਾਵੇ। ਤਾਂ ਭਰਾਵੋ, ਜੇ ਦੁਸ਼ਮਣ ਇਹ ਸੋਚਦਾ ਹੈ ਕਿ ਇਹਨਾਂ ਨੂੰ ਦਿੱਲੀ 'ਚ ਨਾ ਆਉਣ ਦਿੱਤਾ ਜਾਵੇ, ਪਰ ਦਿੱਲੀ 'ਚ ਵਾੜਨ ਵਾਲੇ ਤੁਸੀਂ ਹੋ। ਮਾਰੋ ਹੰਬਲਾ, ਪਿੰਡਾਂ ਦੇ ਵਿੱਚ ਇਕੱਠ ਕਰਕੇ ਤੋਰੋ ਟਰਾਲੀਆਂ, ਦਿੱਲੀ ਵੀ ਵਗ ਜਾਂਗੇ, ਦਿੱਲੀ ਵੀ ਮੀਟਿੰਗ ਲੈ ਲਾਂਗੇ। ਜੇ ਐਂ ਉੱਠ ਕੇ ਜਾਣ ਲੱਗੇ, ਮੀਟਿੰਗ ਚੰਡੀਗੜ੍ਹ ਵੀ ਨਹੀਂ ਹੋਣੀ। ਤਾਂ ਇਹ ਛੇਤੀ ਨਹੀਂ ਨਿਬੜਨ ਵਾਲਾ। ਤਾਂ ਮੀਟਿੰਗ 'ਚੋਂ ਜਵਾਬ ਵੀ ਆ ਜਾਂਦਾ ਹੁੰਦਾ ਹੈ। ਆਹ ਇੰਟੈਲੀਜੈਂਸੀ ਦੀਆਂ ਸਾਰੇ ਮੋਰਚਿਆਂ 'ਚੋਂ ਰਿਪੋਰਟਾਂ ਜਾਂਦੀਆਂ ਨੇ ਕਿ ਕਿੰਨੇ ਕੁ ਕਿਸਾਨ ਸੀਰੀਅਸ ਨੇ ਇਸ ਮੰਗਾਂ ਲਈ। ਤਾਂ ਸੋਨੂੰ ਧਿਆਨ, ਸੋਨੂੰ ਚਰਚਾ ਇਹੀ ਕਰਨੀ ਪੈਣੀ ਹੈ। ਜੇ ਤੁਸੀਂ ਚਰਚਾ ਬੈਠੇ ਇਹੀ ਕਰੀ ਗਏ ਵੀ ਚੱਲੋ ਕਿਤੇ ਸਾਡੀ ਬੱਸ ਨਾ ਲੰਘ ਜੇ, ਫੇਰ ਨਹੀਂ ਐਮਐਸਪੀ ਮਿਲਣੀ। ਤਾਂ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਜਿੰਨੇ ਵੀ ਸਾਡੇ ਨੌਜਵਾਨ, ਵੱਖ-ਵੱਖ ਭਰਾਤਰੀ ਜਥੇਬੰਦੀਆਂ ਦੇ ਆਗੂ, ਪੰਚਾਇਤਾਂ ਦੇ, ਕਲੱਬਾਂ ਦੇ ਤੇ ਖਾਸ ਕਰਕੇ ਇਸ ਨਗਰ ਦਾ ਕਿ ਸਾਰੀ ਸਾਡੀ ਪੰਚਾਇਤ ਨਵੀਂ ਪੁਰਾਣੀ ਕਲੱਬ ਦਾ, ਕਿ ਜਿਹੜੇ ਇਸ ਪਰਿਵਾਰ ਨੂੰ ਤੁਸੀਂ ਸਹਾਰਾ ਦਿੱਤਾ ਹੈ ਤੇ ਤੁਸੀਂ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚੋਂ ਆ ਕੇ ਇਸ ਸਾਡੇ ਨੌਜਵਾਨ ਨੂੰ ਸਰਧਾ ਦੇ ਫੁੱਲ ਭੇਟ ਕੀਤੇ ਨੇ, ਸਭ ਦਾ ਬਹੁਤ ਬਹੁਤ ਧੰਨਵਾਦ। ਇੱਕ ਬੇਨਤੀ ਹੈ, ਸਾਰਿਆਂ ਨੇ ਦੇਗ ਲੈ ਕੇ ਜਾਣਾ। ਆਪਣੇ ਖਾਲਸਾ ਜੀ ਵੱਲੋਂ ਅਪੀਲ ਸੀ ਕਿ ਬੈਠੇ ਰਹਿਣਾ, ਮੈਨੂੰ ਲੱਗਦਾ ਓਨਾ ਚਿਰ ਜਾਣਾ ਨਹੀਂ ਬਣਦਾ ਆਪਣਾ, ਜਿੰਨਾ ਚਿਰ ਮਹਾਰਾਜ ਸਵਾਰੀ ਇੱਥੇ ਪਈ ਹੋਵੇ। 2-4 ਮਿੰਟ ਹੋਰ ਇੰਤਜ਼ਾਰ ਕਰਿਓ। ਮੈਂ ਦੁਬਾਰਾ ਫੇਰ ਕਿਸ ਆਗੂ ਦਾ ਜੇ ਕੋਈ ਟਾਈਮ ਕੰਨੀਓਂ ਰਹਿ ਗਿਆ ਹੋਵੇ, ਟਾਈਮ ਨਾ ਮਿਲਿਆ ਹੋਵੇ, ਸਾਡੀਆਂ ਭੈਣਾਂ ਵੱਲੋਂ ਰਹਿ ਗਿਆ ਹੋਵੇ, ਸਭ ਤੋਂ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।